ਸਾਡੇ ਕੋਲੇ ਇੱਕ ਕੁਦਰਤੀ ਸੋਮਾ ਪਾਣੀ ਹੈ ਤੇ ਪਾਣੀ ਦਾ ਹਾਲ ਆ ਹੋ ਗਿਆ। ਔਰ ਇਹ ਜੇ ਬੁੱਢੇ ਨਾਲੇ ਪਤਾ ਨਹੀਂ ਕਿੰਨੇ ਨੇ। ਫਿਲਹਾਲ ਬੁੱਢਾ ਨਾਲਾ ਇੱਕ ਸਿੰਬਲ ਬਣ ਕੇ ਅੱਗੇ ਆ ਰਿਹਾ, ਵੱਡਾ ਬਣ ਕੇ। ਮੰਨ ਲਓ ਸਾਥੋਂ ਖੋਹ ਕੇ ਲੈ ਗਏ, 32 MAF ਸੀ ਆਜ਼ਾਦੀ ਵੇਲੇ, ਹੁਣ 11 ਰਹਿ ਗਿਆ, ਪਰ ਜਿਹੜਾ 11 ਰਹਿ ਗਿਆ ਉਹਦਾ ਅਸੀਂ ਕੀ ਹਾਲ ਕੀਤਾ? ਇਹ ਤਾਂ ਕਿਸੇ ਬਾਹਰਲੇ ਨੇ ਨਹੀਂ ਕੀਤਾ, ਇਹ ਤਾਂ ਅਸੀਂ ਕੀਤਾ। ਪਿੰਡਾਂ ਦੇ ਛੱਪੜਾਂ ਦਾ ਕੀ ਹਾਲ ਹੈ, ਇਹ ਕਿਹਨੇ ਕੀਤਾ? ਹਰ ਪਾਰਟੀ ਆਉਂਦੀ ਹੈ ਇੱਥੇ ਖੜ੍ਹ ਕੇ ਫੋਟੋਆਂ ਖਿਚਾਉਂਦੇ ਨੇ, ਵੀਡੀਓ ਬਣਾਉਂਦੇ ਨੇ। ਹਰ ਸਰਕਾਰ ਫੇਲ ਹੋਈ ਹੈ। ਕਿਤੇ ਆਪਦੇ ਮਿਨਿਸਟਰ ਤੋਂ ਜਾਂ ਮੁੱਖ ਮੰਤਰੀ ਤੋਂ ਪੁੱਛਿਆ ਕਿ ਤੁਸੀਂ ਕੀ ਕੀਤਾ ਇਹਦੇ ਲਈ? ਕੌਣ ਬੰਦਾ ਕਹਿੰਦਾ ਪੰਜਾਬ ਦਾ ਪਾਣੀ ਇਹੋ ਜਿਹਾ ਹੋਣਾ ਚਾਹੀਦਾ, ਪਰ ਫਿਰ ਇਹ ਮਸਲਾ ਸੁਧਰ ਕਿਉਂ ਨਹੀਂ ਰਿਹਾ? ਅਸੀਂ 15 ਅਗਸਤ ਨੂੰ ਜਾਂ 16 ਅਗਸਤ ਨੂੰ ਇੱਥੇ ਮੁਜ਼ਾਹਰਾ ਕਰ ਰਹੇ ਹਾਂ ਲੁਧਿਆਣੇ।
ਜੀ।
ਤੁਸੀਂ ਸਮਝ ਲਓ ਉਸ ਦਿਨ ਜੇ ਠਾਠਾਂ ਮਾਰਦਾ ਇਕੱਠ ਹੋ ਗਿਆ, ਇਹ ਸਰਕਾਰ ਇੱਕ ਮਿੰਟ 'ਚ ਮੰਨ ਜੂਗੀ।
ਪਰ ਤੁਹਾਨੂੰ ਲੱਗਦਾ 15 ਅਗਸਤ ਨੂੰ ਜਿਹੜਾ ਤੁਸੀਂ ਦਿਨ ਚੁਣਿਆ, ਤੁਹਾਨੂੰ ਸਰਕਾਰ ਕਰਨ ਦੇਊ?
ਨਹੀਂ, ਸਾਨੂੰ ਉਸ ਦਿਨ ਪ੍ਰਦੂਸ਼ਣ ਤੋਂ ਵੀ ਆਜ਼ਾਦੀ ਦਿਓ, ਸਾਨੂੰ ਉਸ ਦਿਨ ਗੰਦੇ ਪਾਣੀ ਤੋਂ ਵੀ ਆਜ਼ਾਦੀ ਦਿਓ।
ਇਕੱਠੇ ਤਾਂ ਬਹੁਤ ਵਾਰੀ ਇੱਥੇ ਹੋਏ ਹੋ, ਤੁਸੀਂ ਵੀ ਹੋਏ ਹੋ, ਹੋਰ ਵੀ ਆਏ ਨੇ, ਲੱਖਾ ਸਿਧਾਣਾ ਵੀ ਇੱਥੇ ਆਉਂਦੇ ਨੇ, ਲੋਕ ਵੀ ਆ ਜਾਂਦੇ ਨੇ, ਪਰ ਕਹਿੰਦੇ ਉਹ ਜਿਹੜੀ ਕਾਵਾਂ ਰੋੜੀ ਆ ਉਹ 4-5 ਦਿਨ ਰਹਿੰਦੀ ਆ, ਵੱਧ ਤੋਂ ਵੱਧ ਮਹੀਨਾ ਚੱਲ ਜਾਂਦੀ ਆ, ਫਿਰ ਚੁੱਪ ਹੋ ਜਾਂਦੇ ਆ।
ਤੇ ਜੇ ਹੁਣ ਇਹ ਨਾ ਹੋਇਆ ਤਾਂ ਅਸੀਂ ਮੁਜ਼ਾਹਰਾ ਕਰਾਂਗੇ। ਜੇ ਮੁਜ਼ਾਹਰੇ ਤੋਂ ਬਾਅਦ ਵੀ ਨਾ ਹੋਇਆ ਤਾਂ 15 ਸੈਪਟੰਬਰ ਨੂੰ ਅਸੀਂ ਇਹਨੂੰ ਬੰਨ ਮਾਰਾਂਗੇ ਲੁਧਿਆਣੇ 'ਚ ਜਾ ਕੇ। ਇਸੇ ਲਈ ਅਸੀਂ ਇਹ ਗੱਲ ਕਿਹਾ ਕਿ ਫੋਟੋਆਂ ਬਹੁਤ ਹੋ ਗਈਆਂ, ਇੰਟਰਵਿਊਆਂ ਬਹੁਤ ਹੋ ਗਈਆਂ, ਹੁਣ ਭਾਈ ਕੁਛ ਕੀਤਾ ਜਾਊ। ਅੱਜ ਤੁਹਾਡੀ ਮੱਛੀ ਨੂੰ ਵੀ ਕੈਂਸਰ ਹੋ ਗਿਆ, ਹਰੀਕੇ ਟੈਸਟ ਹੋਏ ਨੇ, ਔਰ ਉਹੀ ਪਾਣੀ ਅੱਗੇ ਜਾਂਦਾ ਸੂਇਆਂ ਦੀ ਸ਼ਕਲ 'ਚ। ਧਰੰਗ ਵਾਲੇ ਪਿੰਡ ਗਏ ਆ, ਉੱਥੇ ਬੰਦਿਆਂ ਨੂੰ ਕੈਂਸਰ ਹੈ, ਕਿਸੇ ਨੂੰ ਸਰੋਸਿਸ ਹੈ, ਕਿਸੇ ਨੂੰ ਕੋਈ ਹੋਰ ਪ੍ਰੋਬਲਮ ਹੈ। ਅਸੀਂ ਜੂਝਦਾ ਪੰਜਾਬ ਬਣਾਇਆ ਸੀ, ਉਦੋਂ ਵੀ ਮੈਂ ਆਹੀ ਗੱਲ ਕਹੀ ਸੀ ਸਾਰੇ ਬੰਦਿਆਂ ਨੇ ਬੈਠ ਕੇ, ਸਾਡਾ ਕੋਈ ਪੋਲਿਟਿਕਸ 'ਚ ਇੰਟਰਸਟ ਨਹੀਂ।
ਪੰਜਾਬ ਤਾਂ ਅਮਿਤੋਜ ਜੀ ਅੱਜ ਵੀ ਜੂਝ ਰਿਹਾ, ਉਹਦਾ ਕੋਈ ਹੱਲ ਕਹਿੰਦੇ ਨਿਕਲਿਆ ਨਹੀਂ, ਕੋਈ ਨਤੀਜਾ ਨਹੀਂ ਨਿਕਲਿਆ, ਕਹਿੰਦੇ ਸਿਰਫ ਜਥੇਬੰਦੀ ਜੂਝਦੀ ਰਹਿ ਗਈ, ਕਹਿੰਦੇ ਜਥੇਬੰਦੀ ਖੁਦ ਜੂਝ ਰਹੀ ਅੱਜ।
ਮੈਨੂੰ ਸਾਡੇ ਇਹਨਾਂ ਲੀਡਰਾਂ ਨੂੰ ਇਹ ਨਹੀਂ ਪਤਾ ਨੀਟ ਦਾ ਮਸਲਾ ਹੋਇਆ ਤਾਮਿਲਨਾਡੂ 'ਚ, ਸਾਡੇ ਪੰਜਾਬ ਵਾਲੇ ਬੋਲੇ। ਹੁਣੇ ਆ ਤਿੰਨ ਕਾਨੂੰਨ ਪਾਸ ਹੋਏ ਨੇ, ਨਵੇਂ ਕਾਨੂੰਨ ਹੋਏ ਆਏ ਜਿਹੜੇ, ਕਿੰਨੀਆਂ ਸਟੇਟਾਂ ਨੇ ਰੌਲਾ ਪਾਇਆ, ਪੱਛਮੀ ਬੰਗਾਲ ਨੇ ਪਾਇਆ, ਤਾਮਿਲਨਾਡੂ ਨੇ ਪਾਇਆ, ਅਸੀਂ ਬੋਲ ਹੀ ਨਹੀਂ ਰਹੇ, ਸਾਡੀ ਸਰਕਾਰ ਬੋਲ ਹੀ ਨਹੀਂ ਰਹੀ, ਕੋਈ ਪ੍ਰੋਬਲਮ ਨਹੀਂ।
ਸਰਕਾਰ ਕਹਿੰਦੀ ਅਸੀਂ ਵਿਕਾਸ ਬਹੁਤ ਕਰ ਰਹੇ ਹਾਂ, ਪਿੱਛੇ ਵੀ ਦੇਖੀਏ ਦੇਖੋ ਵਿਕਾਸ ਹੋ ਰਿਹਾ ਹੈਗਾ, ਵੱਡੀ ਜਿਹੜੀ ਲਾਈਨ ਲੰਘ ਰਹੀ ਆ, ਉਹ ਫਲਾਈਓਵਰ ਤਿਆਰ ਹੋ ਰਿਹਾ ਹੈਗਾ, ਪਰ ਉਹਦੇ ਸਾਹਮਣੇ ਪਾਸੇ ਜਿਹੜਾ ਇਹ ਬਿਲਕੁਲ ਦਰਿਆ।
ਉਹ ਜਿਹੜਾ ਉਹ ਵਿਕਾਸ ਹੈ, ਆ ਵਿਨਾਸ਼ ਹੈ। ਉਹ ਵਿਕਾਸ ਬਿਨਾਂ ਤਾਂ ਚੱਲ ਜੂਗਾ, ਜਦ ਕਿ ਉਹ ਸੜਕ ਹੈ ਜਿਹਦੇ ਪੰਜਾਬ ਵਾਲਿਆਂ ਤੋਂ ਚੜ੍ਹਿਆ ਹੀ ਨਹੀਂ ਜਾਣਾ। ਇਹ ਪਤਾ ਨਹੀਂ ਕਿਸ ਮਕਸਦ ਲਈ ਬਣਾ ਰਹੇ ਨੇ, ਕਿਉਂਕਿ ਬਹੁਤ ਸੜਕਾਂ ਬਣ ਗਈਆਂ, ਸਾਨੂੰ ਇੰਨਿਆਂ ਦੀ ਲੋੜ ਨਹੀਂ, ਸਾਨੂੰ ਆ ਪਾਣੀ ਸੁਧਾਰੋ ਪਹਿਲਾਂ।
ਬਾਣੀ ਦੀ ਤੁਕ ਆ ਜਿਸ ਦੇ ਵਿੱਚ ਲਿਖਿਆ ਪਵਨ ਗੁਰੂ ਪਾਣੀ ਪਿਤਾ। ਉਹ ਪਾਣੀ ਜਿਸ ਨੂੰ ਗੁਰੂਆਂ ਨੇ ਪਿਤਾ ਦਾ ਦਰਜਾ ਦਿੱਤਾ, ਪਰ ਅੱਜ ਸਾਡੇ ਪਿਤਾ ਦੀ ਹਾਲਤ ਇਹ ਹੋ ਚੁੱਕੀ ਆ। ਅੱਜ ਸਾਡਾ ਪਿਓ ਗੰਧਲਾ ਹੋ ਚੁੱਕਿਆ, ਜ਼ਹਿਰੀਲਾ ਹੋ ਚੁੱਕਿਆ। ਅੱਜ ਇਹ ਹਾਲਾਤ ਸਾਡੇ ਪਿਓ ਦੇ ਕਰ ਦਿੱਤੇ ਗਏ ਨੇ। ਇਸ ਨੂੰ ਬਚਾਉਣ ਦੇ ਲਈ ਅੱਜ ਅਮਿਤੋਜ ਮਾਨ ਇੱਥੇ ਪਹੁੰਚੇ ਨੇ। ਬੁੱਢਾ ਦਰਿਆ ਦੇ ਉੱਤੇ ਅਸੀਂ ਮੌਜੂਦ ਹਾਂ। ਉੱਥੇ ਹੋਰ ਵੀ ਜਿਹੜੇ ਜਥੇਬੰਦੀਆਂ ਪਹੁੰਚੀਆਂ, ਹੋਰ ਵੀ ਪਿੰਡ ਵਾਸੀ ਪਹੁੰਚੇ, ਲੋਕ ਪਹੁੰਚੇ, ਵੱਡੀਆਂ ਹਸਤੀਆਂ ਪਹੁੰਚੀਆਂ। ਹਾਲਾਂਕਿ ਇਹ ਬੁੱਢੇ ਦਰਿਆ ਦਾ ਮਸਲਾ ਅੱਜ ਦਾ ਨਹੀਂ ਹੈ, ਇਹ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਮਸਲਾ। ਬਹੁਤ ਸਰਕਾਰਾਂ ਬਦਲੀਆਂ, ਬੜੇ ਵਾਅਦੇ ਕੀਤੇ, ਮੁੱਖ ਮੰਤਰੀ ਇੱਥੇ ਆਏ, ਫੋਟੋਆਂ ਕਰਾਈਆਂ ਗਈਆਂ, ਪਰ ਹੱਲ ਹਲੇ ਤੱਕ ਨਹੀਂ ਹੋਇਆ। ਅੱਜ ਦੁਬਾਰੇ ਮੀਟਿੰਗ ਕੀਤੀ ਗਈ ਆ, ਚਰਚਾ ਹੋਈ ਆ, ਗੱਲਬਾਤ ਕਰਦੇ ਹਾਂ। ਅਮਿਤੋਜ ਮਾਨ ਸਾਡੇ ਨਾਲ ਮੌਜੂਦ ਨੇ। ਅਮਿਤੋਜ ਜੀ, ਮੈਂ ਸ਼ੁਰੂਆਤ 'ਚ ਕਿਹਾ ਵੀ ਬਾਣੀ ਨੇ ਪਿਤਾ ਦਾ ਦਰਜਾ ਦਿੱਤਾ, ਪਰ ਅੱਜ ਪਿਤਾ ਦੀ ਹਾਲਤ ਇਹ ਹੋ ਚੁੱਕੀ ਆ। ਕੀ ਲੱਗਦਾ ਕਿ ਅਸੀਂ ਪਿਤਾ ਨੂੰ ਬਚਾਉਣ ਦੇ ਵਿੱਚ ਕਾਮਯਾਬ ਹੋ ਪਾਵਾਂਗੇ?
ਦੇਖੋ, ਕੋਸ਼ਿਸ਼ ਤਾਂ ਇਹੀ ਹੈ, ਲੜਾਈ ਤਾਂ ਇਹੀ ਹੈ ਔਰ ਅਸੀਂ ਹੋਕਾ ਵੀ ਇਹੀ ਹੈ, ਜਾਂ ਕਹਿ ਲਓ ਅਸੀਂ ਕੂਕਰ ਬਣ ਕੇ ਜੋ ਕੂਕ ਰਹੇ ਹਾਂ ਉਹ ਵੀ ਇਹੀ ਹੈ ਕਿ ਭਾਈ ਸਾਡੇ ਪੰਜਾਬ ਕੋਲੇ ਨਾ ਤਾਂ ਕੋਈ ਕੋਲਾ ਹੈ, ਨਾ ਸਾਡੇ ਕੋਲੇ ਕੋਈ ਪੱਥਰ ਹੈ, ਨਾ ਸਾਡੇ ਕੋਲੇ ਕੋਈ ਹੀਰਾ ਹੈ। ਸਾਡੇ ਕੋਲੇ ਇੱਕ ਕੁਦਰਤੀ ਸੋਮਾ ਪਾਣੀ ਹੈ ਤੇ ਪਾਣੀ ਦਾ ਹਾਲ ਆ ਹੋ ਗਿਆ। ਉਹ ਸੀਗਾ ਅਸਲ ਹਾਲ ਪਰ ਤੇ ਆ ਜਿਹੜਾ ਕਾਲਾ ਹੈ ਜਿਹਨੂੰ ਬੁੱਢਾ ਨਾਲਾ ਬਣ ਗਿਆ ਦਰਿਆ ਤੋਂ, ਆ ਹੋ ਗਿਆ ਹੁਣ। ਔਰ ਇਹ ਜੇ ਬੁੱਢੇ ਨਾਲੇ ਪਤਾ ਨਹੀਂ ਕਿੰਨੇ ਨੇ। ਫਿਲਹਾਲ ਬੁੱਢਾ ਨਾਲਾ ਇੱਕ ਸਿੰਬਲ ਬਣ ਕੇ ਅੱਗੇ ਆ ਰਿਹਾ, ਵੱਡਾ ਬਣ ਕੇ। ਇਸ ਚੀਜ਼ ਨੂੰ ਜੇ ਆਪਾਂ ਹੱਲ ਨਹੀਂ ਨਾ ਕਰਾਂਗੇ, ਇਹਦੇ ਚੀਜ਼ ਨੂੰ ਆਪਾਂ ਅਗਰ ਮੁੱਦਾ ਨਹੀਂ ਬਣਾਵਾਂਗੇ ਤਾਂ ਕੁਝ ਨਹੀਂ ਹੋਣਾਗਾ। ਅੱਜ ਸਾਡੀ ਜੋ ਆ ਪੰਚਾਇਤ ਇੱਥੇ ਜਾਂ ਕਹਿ ਲਓ ਸੱਥ ਬਣਾਈ ਸੀ ਜਿਹੜੀ, ਕਿਉਂਕਿ ਅਸੀਂ ਗੱਲਾਂ ਜਿਹੜੀਆਂ ਬੰਦੇ ਬਹੁਤ ਸਾਰੇ ਲੋਕ ਸਮਝਦਾਰ ਲੋਕ ਆਏ ਸੀ ਜਿਹੜੇ ਗੱਲਾਂ ਕਰਦੇ ਨੇ ਡਰਾਇੰਗ ਰੂਮਾਂ 'ਚ ਬਹਿ ਕੇ, ਅਸੀਂ ਉਹਨਾਂ ਨੂੰ ਕਿਹਾ ਆਓ ਆਪਾਂ ਬਾਹਰ ਬਹਿ ਕੇ ਗੱਲਾਂ ਕਰੀਏ। ਖੈਰ ਇਹ ਸਾਰੇ ਕਰਮਠ ਲੋਕ ਨੇ, ਆਪਦੇ ਆਪਦੇ ਚੈਨਲਾਂ ਤੋਂ ਲੱਗੇ ਹੋਏ ਨੇ, ਚੈਨਲ ਮੀਨ ਜਿਹੜੇ ਕੰਮ 'ਚ ਮਾਹਿਰ ਨੇ। ਅਸੀਂ ਕਿਹਾ ਆਓ ਯਾਰ, ਜਿਹੜਾ ਪਾਣੀ ਸਭ ਤੋਂ ਜ਼ਰੂਰੀ ਸਰੋਤ ਹੈ ਜ਼ਿੰਦਗੀ ਦਾ, ਸਾਡੇ ਸਰੀਰ 'ਚ ਵੀ 70% ਪਾਣੀ ਹੈ, ਸਾਡਾ ਸਭ ਤੋਂ ਕੁਦਰਤੀ ਸੋਮਾ ਵੀ ਪਾਣੀ ਹੈ, ਸਾਡਾ ਜਿਹੜਾ ਸਰਮਾਇਆ ਹੈ ਜਿਹਦੇ ਕਰਕੇ ਸਾਡੀਆਂ ਫਸਲਾਂ ਹੁੰਦੀਆਂ ਨੇ ਉਹ ਵੀ ਪਾਣੀ ਹੈ। ਤੇ ਜਿਵੇਂ ਤੁਸੀਂ ਕਿਹਾ ਇਹ ਪਿਤਾ ਦਾ ਦਰਜਾ ਵੀ ਹੈ ਗੁਰਬਾਣੀ 'ਚ, ਤਾਂ ਅਸੀਂ ਕਰ ਕੀ ਰਹੇ ਹਾਂ ਇਹਦੇ ਨਾਲ? ਮੰਨ ਲਓ ਸਾਥੋਂ ਖੋਹ ਕੇ ਲੈ ਗਏ, 32 MAF ਸੀ ਆਜ਼ਾਦੀ ਵੇਲੇ, ਹੁਣ 11 ਰਹਿ ਗਿਆ, ਪਰ ਜਿਹੜਾ 11 ਰਹਿ ਗਿਆ ਉਹਦਾ ਅਸੀਂ ਕੀ ਹਾਲ ਕੀਤਾ ਆ? ਇਹ ਤਾਂ ਕਿਸੇ ਬਾਹਰਲੇ ਨੇ ਨਹੀਂ ਕੀਤਾ, ਇਹ ਤਾਂ ਅਸੀਂ ਕੀਤਾ। ਪਿੰਡਾਂ ਦੇ ਛੱਪੜਾਂ ਦਾ ਕੀ ਹਾਲ ਹੈ, ਇਹ ਕਿਹਨੇ ਕੀਤਾ? ਅਸੀਂ ਇਹਨੂੰ ਇਸ਼ੂ ਕਿਉਂ ਨਹੀਂ ਬਣਾਉਂਦੇ? ਜੇ ਬੁੱਢਾ ਨਾਲਾ ਕਰ ਰਿਹਾ, ਹਰ ਪਾਰਟੀ ਆਉਂਦੀ ਹੈ ਇੱਥੇ ਖੜ੍ਹ ਕੇ ਫੋਟੋਆਂ ਖਿਚਾਉਂਦੇ ਨੇ, ਵੀਡੀਓ ਬਣਾਉਂਦੇ ਨੇ, ਹਰ ਸਰਕਾਰ ਫੇਲ ਹੋਈ ਹੈ। ਕੀ ਅਸੀਂ ਉਹਨਾਂ ਦੇ ਸਰਕਾਰਾਂ ਦੇ ਰਿਪਰੈਜ਼ੈਂਟੇਟਿਵ ਜਿਹੜੇ ਸਾਡੇ MLA ਹੁੰਦੇ ਨੇ, ਅਸੀਂ ਉਹਨਾਂ ਤੋਂ ਕਿਤੇ ਪੁੱਛਿਆ, ਕਿਤੇ ਆਪਦੇ ਮਿਨਿਸਟਰ ਤੋਂ ਜਾਂ ਮੁੱਖ ਮੰਤਰੀ ਤੋਂ ਪੁੱਛਿਆ ਕਿ ਤੁਸੀਂ ਕੀ ਕੀਤਾ ਇਹਦੇ ਲਈ? ਕਦੇ ਨਹੀਂ ਪੁੱਛਦੇ।
ਲੋਕ ਵੱਡੇ ਜ਼ਿੰਮੇਦਾਰ ਮੰਨਦੇ ਹੋ ਕਿ ਲੋਕ ਚੁੱਪ ਬੈਠੇ ਆ?
ਨਹੀਂ, ਲੋਕ ਇਨੋਸੈਂਟ ਨੇ, ਅਣਜਾਣ ਨੇ। ਅਸੀਂ ਆਹਨੇ ਆ ਜੇ ਤੁਸੀਂ ਆਪਦੇ ਇਲਾਕੇ ਨੂੰ, ਆਪਦੇ ਪੰਜਾਬ ਨੂੰ ਸੁਧਾਰਨਾ ਹੈ ਤਾਂ ਜਾਣਕਾਰ ਬਣੋ, ਮੁੱਦਿਆਂ ਤੇ ਆਓ।
ਇਮੋਸ਼ਨਲ ਹੋ ਕੇ ਜਾਂ ਆਪਦੀਆਂ ਲਾਗ ਡਾਟਾਂ ਕਰਕੇ ਵੋਟਾਂ ਨਾ ਪਾਓ, ਮੁੱਦਿਆਂ ਤੇ ਵੋਟਾਂ ਪਾਓ। ਮੁੱਦਿਆਂ ਤੇ ਪਾਉਂਗੇ ਤਾਂ ਤੁਹਾਡੇ ਮੁੱਦੇ ਇਹ ਲੋਕ ਆਪਦਾ ਇਸ਼ੂ ਬਣਾਉਣਗੇ ਜਾਂ ਇਹ ਸਰਕਾਰਾਂ, ਵਰਨਾ ਹਰ ਸਰਕਾਰ ਕਵੇ ਇਹ ਗਲਤ ਹੈ। ਕੌਣ ਬੰਦਾ ਕਹਿੰਦਾ ਪੰਜਾਬ ਦਾ ਪਾਣੀ ਇਹੋ ਜਿਹਾ ਹੋਣਾ ਚਾਹੀਦਾ, ਪਰ ਫਿਰ ਇਹ ਮਸਲਾ ਸੁਧਰ ਕਿਉਂ ਨਹੀਂ ਰਿਹਾ? ਇਸ ਲਈ ਕਿ ਉਹਨਾਂ ਲੋਕਾਂ ਨੂੰ ਜਿਹੜੇ ਕਿ ਪਹਿਲਾਂ ਕਰਦੇ ਨੇ ਗੱਲਾਂ, ਫਿਰ ਉਹ ਨੋਟਾਂ ਵਾਲਿਆਂ ਨਾਲ ਜੁੜ ਜਾਂਦੇ ਨੇ। ਕਿਉਂ ਜੁੜ ਜਾਂਦੇ ਨੇ? ਕਿ ਉਹਨਾਂ ਨੂੰ ਪਤਾ ਇਸ ਗੱਲ ਤੇ ਵੋਟ ਤਾਂ ਪੈਣੀ ਹੀ ਨਹੀਂ, ਵੋਟ ਤਾਂ ਕਿਸੇ ਹੋਰ ਗੱਲ ਤੇ ਪੈਣੀ ਹੈ। ਅਸੀਂ ਜਿੰਨਾ ਚਿਰ ਇਹਦੇ ਪ੍ਰਤੀ ਜਾਗਰਤ ਨਹੀਂ ਹੋਵਾਂਗੇ, ਦੁਨੀਆ ਦੇ ਮੁਲਕਾਂ ਨੇ ਉਦੋਂ ਤਰੱਕੀ ਕੀਤੀ ਹੈ ਜਦੋਂ ਉਹ ਖੁਦ ਸਿਆਣੇ ਹੁੰਦੇ ਨੇ ਜਾਂ ਉਹ ਇਮਾਨਦਾਰ ਹੁੰਦੇ ਨੇ ਜਾਂ ਆਪਦੇ ਮੁੱਦਿਆਂ ਪ੍ਰਤੀ ਜਾਗਰੂਕ ਹੁੰਦੇ ਨੇ, ਨਾ ਕਿ ਲੀਡਰ। ਅਸੀਂ ਜਾਗਰੂਕ ਹੋਵਾਂਗੇ ਤਾਂ ਗੱਲ ਬਣੂਗੀ।
ਜੀ।
ਔਰ ਸਾਡੇ ਜਾਗਰੂਕ ਹੋਣ, ਲੋਕਾਂ ਨੂੰ ਜਾਗਰੂਕ ਕਰ ਸਕੀਏ, ਇਸੇ ਲਈ ਅਸੀਂ ਅੱਜ ਇੱਥੇ ਬੈਠੇ ਸੀ। ਬਲਕਿ ਇੱਕ ਅਸੀਂ ਮੋਰਚਾ ਵੀ ਲਾ ਰਹੇ ਹਾਂ, ਕਾਲੇ ਪਾਣੀਆਂ ਦਾ ਮੋਰਚਾ। ਉਹਦੇ ਲਈ ਪਿੰਡ ਪਿੰਡ, ਡਿਸਟ੍ਰਿਕਟ ਡਿਸਟ੍ਰਿਕਟ, ਬਲਾਕ ਬਲਾਕ, ਤਹਿਸੀਲ ਤਹਿਸੀਲ ਜਾ ਰਹੇ ਹਾਂ। ਬਰਨਾਲਾ, ਮੋਗੇ, ਫਰੀਦਕੋਟ, ਆਪਣਾ ਫਿਰੋਜ਼ਪੁਰ, ਬਹੁਤ ਸਾਰੀਆਂ ਜਗ੍ਹਾ ਤੇ। ਅੱਜ ਸੰਗਰੂਰ ਸੀ, ਸਾਡੀ ਦੂਜੀ ਟੀਮ ਗਈ ਹੋਈ ਹੈ, ਲੱਖੇ ਹੋਰੀ ਗਏ ਹੋਏ ਆ।
ਜੀ।
ਅਸੀਂ ਮੀਟਿੰਗਾਂ ਕਰ ਰਹੇ ਹਾਂ। ਉਹਦੇ ਨਾਲ ਨਾਲ ਅਸੀਂ ਇੱਕ ਕਿਹਾ ਕਿ ਇੱਕ ਸੋਸ਼ਲ ਮੀਡੀਆ ਤੇ, ਮੀਡੀਏ ਤੇ ਵੀ ਇੱਕ ਕੰਪੇਨ ਚਲਾਈ ਜਾਵੇ, ਜਿਹਦੇ 'ਚ ਸਾਡੇ ਕੁਝ ਬੁੱਧੀਜੀਵੀ ਆ ਕੇ, ਜਿਹੜੇ ਕਿ ਬਹੁਤ ਸਾਰੇ ਵਿਸ਼ਿਆਂ ਦੇ ਜਾਣਕਾਰ ਨੇ, ਉਹ ਬੋਲਣ, ਉਹ ਗੱਲਾਂ ਕਰਨ ਔਰ ਲੋਕ ਅਵੇਅਰ ਹੋਣ ਔਰ ਇਸ ਮੁੱਦੇ ਨੂੰ ਆਪਦਾ ਮੁੱਦਾ ਬਣਾਉਣ। ਅਸੀਂ 15 ਅਗਸਤ ਨੂੰ ਜਾਂ 16 ਅਗਸਤ ਨੂੰ ਇੱਥੇ ਮੁਜ਼ਾਹਰਾ ਕਰ ਰਹੇ ਹਾਂ ਲੁਧਿਆਣੇ।
ਜੀ।
ਤੁਸੀਂ ਸਮਝ ਲਓ ਉਸ ਦਿਨ ਜੇ ਠਾਠਾਂ ਮਾਰਦਾ ਇਕੱਠ ਹੋ ਗਿਆ, ਇਹ ਸਰਕਾਰ ਇੱਕ ਮਿੰਟ 'ਚ ਮੰਨ ਜੂਗੀ।
ਪਰ ਤੁਹਾਨੂੰ ਲੱਗਦਾ 15 ਅਗਸਤ ਨੂੰ ਜਿਹੜਾ ਤੁਸੀਂ ਦਿਨ ਚੁਣਿਆ, ਤੁਹਾਨੂੰ ਸਰਕਾਰ ਕਰਨ ਦੇਊਗੀ?
ਨਹੀਂ, ਇਸੇ ਲਈ ਮੈਂ 15 ਅਗਸਤ ਜਾਂ 16 ਅਗਸਤ ਕਿਹਾ। ਸਾਡਾ ਕੋਈ ਮਕਸਦ ਹੋਰ ਨਹੀਂਗਾ। ਅਸੀਂ ਕਹਿ ਰਹੇ ਹਾਂ ਸਾਨੂੰ ਉਸ ਦਿਨ ਪ੍ਰਦੂਸ਼ਣ ਤੋਂ ਵੀ ਆਜ਼ਾਦੀ ਦਿਓ, ਸਾਨੂੰ ਉਸ ਦਿਨ ਗੰਦੇ ਪਾਣੀ ਤੋਂ ਵੀ ਆਜ਼ਾਦੀ ਦਿਓ। ਸਾਡਾ ਮੋਟਿਵ ਇਹ ਹੈ। ਇਸ ਲਈ 15 ਨਾ ਕਰਕੇ 16 ਕਰ ਲਾਂਗੇ, ਸਾਡਾ ਉਹਦੇ ਨਾਲ ਕੋਈ ਮਸਲਾ ਨਹੀਂਗਾ।
ਪਰ ਅਮਿਤੋਜ ਜੀ, ਇਕੱਠੇ ਤਾਂ ਬਹੁਤ ਵਾਰੀ ਇੱਥੇ ਹੋਏ ਹੋ, ਤੁਸੀਂ ਵੀ ਹੋਏ ਹੋ, ਹੋਰ ਵੀ ਆਏ ਨੇ, ਲੱਖਾ ਸਿਧਾਣਾ ਵੀ ਇੱਥੇ ਆਉਂਦੇ ਨੇ, ਲੋਕ ਵੀ ਆ ਜਾਂਦੇ ਨੇ, ਪਰ ਕਹਿੰਦੇ ਉਹ ਜਿਹੜੀ ਕਾਵਾਂ ਰੋੜੀ ਆ ਉਹ 4-5 ਦਿਨ ਰਹਿੰਦੀ ਆ, ਵੱਧ ਤੋਂ ਵੱਧ ਮਹੀਨਾ ਚੱਲ ਜਾਂਦੀ ਆ, ਫਿਰ ਚੁੱਪ ਹੋ ਜਾਂਦੇ ਆ।
ਇਹੀ ਗੱਲ ਹੈ, ਇਹੀ ਅਸੀਂ ਕੋਸ਼ਿਸ਼ ਕੀਤੀ ਹੈ। ਇਸੇ ਕਰਕੇ ਅਸੀਂ ਇੱਕ ਡੈਡਲਾਈਨ ਦਿੱਤੀ ਹੈ ਕਿ ਜੇ ਹੁਣ ਇਹ ਨਾ ਹੋਇਆ ਤਾਂ ਅਸੀਂ ਮੁਜ਼ਾਹਰਾ ਕਰਾਂਗੇ, ਜੇ ਮੁਜ਼ਾਹਰੇ ਤੋਂ ਬਾਅਦ ਵੀ ਨਾ ਹੋਇਆ ਤਾਂ 15 ਸੈਪਟੰਬਰ ਨੂੰ ਅਸੀਂ ਇਹਨੂੰ ਬੰਨ ਮਾਰਾਂਗੇ ਲੁਧਿਆਣੇ 'ਚ ਜਾ ਕੇ।
ਅੱਛਾ।
ਇਸੇ ਲਈ ਅਸੀਂ ਇਹ ਗੱਲ ਕਿਹਾ ਕਿ ਫੋਟੋਆਂ ਬਹੁਤ ਹੋ ਗਈਆਂ, ਇੰਟਰਵਿਊਆਂ ਬਹੁਤ ਹੋ ਗਈਆਂ, ਹੁਣ ਭਾਈ ਕੁਝ ਕੀਤਾ ਜਾਊਗਾ, ਹੁਣ ਗਰਾਊਂਡ ਤੇ ਉਤਰਾਂਗੇ।
ਹੁਣ ਗਰਾਊਂਡ ਦੇ ਉੱਤੇ ਉਤਰੋਗੇ?
ਇਸੇ ਲਈ ਅਸੀਂ ਡਿਸਟ੍ਰਿਕਟ ਡਿਸਟ੍ਰਿਕਟ, ਤਹਿਸੀਲ ਤਹਿਸੀਲ ਜਾ ਰਹੇ ਹਾਂ। ਇਸੇ ਲਈ ਅਸੀਂ ਆ ਪੰਚਾਇਤਾਂ ਕਰ ਰਹੇ ਹਾਂ ਕਿ ਲੋਕਾਂ ਨੂੰ ਨਾਲ ਜੋੜੀਏ ਔਰ ਲੋਕਾਂ ਦਾ ਮੁੱਦਾ, ਲੋਕਾਂ ਨੂੰ ਆਉਣਾ ਪਊਗਾ। ਇਹ 'ਚ ਨਹੀਂ ਆਉਂਗੇ ਤਾਂ ਭਾਈ ਕੁਝ ਨਹੀਂ ਹੋਊਗਾ। ਇਕੱਲੇ ਮੇਰਾ ਤਾਂ ਪਾਣੀ ਖਰਾਬ ਨਹੀਂ ਹੋ ਰਿਹਾ, ਇਹ ਪਾਣੀ ਤਾਂ ਹਰ ਇੱਕ ਦਾ ਹੈ, ਹਰ ਇੱਕ ਦੇ ਢਿੱਡ 'ਚ ਜਾ ਰਿਹਾ। ਉੱਥੇ ਪਾਣੀ ਦੀਆਂ ਤੁਸੀਂ ਵੇਖੋ, ਲੋਕਾਂ ਨਾਲੋਂ ਸਿਆਣੀਆਂ ਮੱਛੀਆਂ ਨੇ, ਉੱਥੋਂ ਤੱਕ ਮੱਛੀਆਂ ਆਉਂਦੀਆਂ ਆ। ਜਿਵੇਂ ਹੀ ਅੱਗੇ ਬੁੱਢਾ ਨਾਲਾ ਵਿੱਚ ਵੜ ਜਾਂਦਾ, ਮੱਛੀ ਪਿੱਛੇ ਚਲੀ ਜਾਂਦੀ ਹੈ।
ਅੱਛਾ।
ਅੱਜ ਤੁਹਾਡੀ ਮੱਛੀ ਨੂੰ ਵੀ ਕੈਂਸਰ ਹੋ ਗਿਆ, ਹਰੀਕੇ ਟੈਸਟ ਹੋਏ ਨੇ।
ਔਰ ਉਹੀ ਪਾਣੀ ਅੱਗੇ ਜਾਂਦਾ ਸੂਇਆਂ ਦੀ ਸ਼ਕਲ 'ਚ। ਧਰੰਗ ਵਾਲੇ ਪਿੰਡ ਗਏ ਆ, ਉੱਥੇ ਬੰਦਿਆਂ ਨੂੰ ਕੈਂਸਰ ਹੈ, ਕਿਸੇ ਨੂੰ ਸਰੋਸਿਸ ਹੈ, ਕਿਸੇ ਨੂੰ ਕੋਈ ਹੋਰ ਪ੍ਰੋਬਲਮ ਹੈ। ਐਂ ਹੀ ਆ ਇੱਕ ਮੋਗੇ ਕੋਲੇ ਪਿੰਡ ਆ, 50% ਬੰਦਿਆਂ ਨੂੰ ਕੈਂਸਰ ਹੋ ਚੁੱਕਿਆ ਉਸ ਪਿੰਡ ਦੇ ਬੰਦਿਆਂ ਨੂੰ। ਕੀ ਹਾਲ ਆ? ਪਿੰਡ ਵਾਲਿਆਂ ਨੂੰ ਅਸੀਂ ਪੁੱਛਿਆ, ਤੁਹਾਡੇ ਪਿੰਡ 'ਚ ਕੀ ਹੋ ਰਿਹਾ ਆ? ਨੇੜੇ ਤੇੜੇ ਦੇ ਪਿੰਡਾਂ ਨੂੰ ਕਿਹਾ, ਤੁਸੀਂ ਬੋਲਦੇ ਕਿਉਂ ਨਹੀਂ? ਹੁਣ ਮੈਨੂੰ ਪਤਾ ਲੱਗਿਆ ਇੱਥੇ ਦੋ ਪਿੰਡ ਬੋਲ ਰਹੇ ਨੇ, ਆਪਦੀ ਕਿਸੇ ਫੈਕਟਰੀ ਨੂੰ ਲੈ ਕੇ ਬੋਲ ਰਹੇ ਨੇ, ਉਹ ਬੁੱਢੇ ਨਾਲੇ ਨੂੰ ਲੈ ਕੇ ਨਹੀਂ। ਜਿੰਨਾ ਚਿਰ ਦੇਖੋ, ਡੈਮੋਕ੍ਰੈਟਿਕ ਸਿਸਟਮ 'ਚ ਲੋਕਾਂ ਨੂੰ ਖੜੇ ਹੋਣਾ ਪਊਗਾ। ਜੇ ਲੋਕ ਖੜੇ ਨਹੀਂ ਹੋਣਗੇ, ਕੁਝ ਨਹੀਂ ਹੋਣਾ। ਜੇ ਲੋਕ ਖੜੇ ਹੋ ਗਏ ਤਾਂ ਕੁਝ ਵੀ ਹੋ ਜਾਊਗਾ। ਸਿਰਫ ਸਾਡੀ ਕੋਸ਼ਿਸ਼ ਆਹੀ ਹੈ, ਅਸੀਂ ਜੂਝਦਾ ਪੰਜਾਬ ਬਣਾਇਆ ਸੀ, ਉਦੋਂ ਵੀ ਮੈਂ ਆਹੀ ਗੱਲ ਕਹੀ ਸੀ ਸਾਰੇ ਬੰਦਿਆਂ ਨੇ ਬੈਠ ਕੇ, ਸਾਡਾ ਕੋਈ ਪੋਲਿਟਿਕਸ 'ਚ ਇੰਟਰਸਟ ਨਹੀਂ ਫਿਲਹਾਲ, ਨਹੀਂ ਅਸੀਂ ਆਉਣਾ ਚਾਹੁੰਦੇ ਔਰ ਨਾ ਹੀ ਅਸੀਂ ਆਏ। ਸਾਨੂੰ ਟਿਕਟਾਂ 20-20 ਟਿਕਟਾਂ ਵੀ ਆਫਰ ਕੀਤੀਆਂ ਵੱਡੀਆਂ ਪਾਰਟੀਆਂ ਨੇ, ਅਸੀਂ ਕਿਹਾ ਨਹੀਂ ਯਾਰ, ਅਸੀਂ ਇੰਟਰਸਟਿਡ ਨਹੀਂ ਗੇ। ਸਾਡਾ ਮੁੱਦਾ ਸਿਰਫ ਇਹ ਹੈ
ਜੂਝਦਾ ਪੰਜਾਬ ਤੁਸੀਂ ਜਥੇਬੰਦੀ ਬਣਾਈ ਸੀ, ਪਰ ਪੰਜਾਬ ਤਾਂ ਅਮਿਤੋਜ ਜੀ ਅੱਜ ਵੀ ਜੂਝ ਰਿਹਾ, ਉਹਦਾ ਕੋਈ ਹੱਲ ਕਹਿੰਦੇ ਨਿਕਲਿਆ ਨਹੀਂ, ਕੋਈ ਨਤੀਜਾ ਨਹੀਂ ਨਿਕਲਿਆ, ਕਹਿੰਦੇ ਸਿਰਫ ਜਥੇਬੰਦੀ ਜੂਝਦੀ ਰਹਿ ਗਈ, ਕਹਿੰਦੇ ਜਥੇਬੰਦੀ ਖੁਦ ਜੂਝ ਰਹੀ ਅੱਜ।
ਮੈਨੂੰ ਇਹ ਦੱਸੋ, ਅਤੇ ਅਸੀਂ ਤਾਂ ਆਪ ਕਹਿ ਰਹੇ ਹਾਂ ਜੂਝਣਾ ਪੈ ਰਿਹਾ। ਅਸੀਂ ਅੱਜ ਜਿਹੜੇ ਬੈਠੇ ਹੋਏ ਸੀ, ਇਹ ਚ ਤਿੰਨ ਬੰਦੇ ਤਾਂ ਜੂਝਦਾ ਪੰਜਾਬ ਦੇ ਸੀ, ਹਮੀਰ ਸਿੰਘ ਜੀ, ਆਪਣਾ ਦਵਿੰਦਰ ਸ਼ਰਮਾ ਜੀ ਤੇ ਮੈਂ। ਅਸੀਂ ਦੀਪਕ ਚਨਾਰਥਲ ਜੀ ਹਰ ਥਾਂ ਰੌਲਾ ਪਾ ਰਹੇ ਨੇ, ਅਸੀਂ ਤਾਂ ਲੱਗੇ ਹੋਏ ਆ। ਅੱਜ ਜਿਹੜਾ ਮੁੱਦਕੀ ਦਾ ਮੋਰਚਾ ਸੀ, ਜਿੱਥੇ ਆ ਥੱਲੇ ਪਲਾਸਟਿਕ ਪਾ ਰਹੇ ਸੀਗੇ, ਅਸੀਂ ਉੱਥੇ ਵੀ ਲੜੇ ਆ ਜਾ ਕੇ। ਅਸੀਂ ਮੱਤੇਵਾੜੇ ਵਾਲੇ 'ਚ ਵੀ ਲੜੇ ਆ, ਅਸੀਂ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਦਾ ਮਸਲਾ ਸੀ, ਉੱਥੇ ਵੀ ਲੜੇ ਆ, ਅਸੀਂ ਜ਼ੀਰਾ ਫੈਕਟਰੀ 'ਚ ਵੀ ਲੜੇ, ਕਿੱਥੇ ਨਹੀਂ ਖੜੇਗੇ, ਹਰ ਥਾਂ। ਬਟ ਅਸੀਂ ਪੋਲਿਟਿਕਸ ਤੋਂ ਦੂਰ ਆ। ਇਹ ਤਾਂ ਖਾਸੀਅਤ ਹੈ ਸਾਡੀ ਯਾਰ। ਹਰ ਲੋਕ ਬੰਦੇ ਟਿਕਟਾਂ ਭਾਲਦੇ ਫਿਰਦੇ ਨੇ, ਮਿਨਿਸਟਰ ਮੁੱਖ ਮੰਤਰੀ ਬਣਨਾ ਚਾਹੁੰਦੇ। ਅਸੀਂ ਕਿਹਾ ਅਸੀਂ ਵੋਟਾਂ ਨਹੀਂ ਲੈਣੀਆਂ, ਅਸੀਂ ਇਹ ਬਣਨਾ ਨਹੀਂ ਗਾ, ਅਸੀਂ ਤਾਂ ਸਿਰਫ ਸੇਵਾ ਕਰ ਰਹੇ ਹਾਂ। ਇਹ ਪਾਣੀ ਮੇਰੇ ਢਿੱਡ 'ਚ ਜਾ ਰਿਹਾ, ਸਾਰਿਆਂ ਦੇ ਜਾ ਰਿਹਾ ਨਾ। ਅਸੀਂ ਤਾਂ ਕਾਇਮ ਹੈ। ਅਸੀਂ ਜਿੰਨੇ ਬੰਦੇ ਉੱਥੇ ਬੈਠੇ ਸੀ, ਇੱਕ ਵੀ ਬੰਦਾ ਸਾਡਾ ਇਲੈਕਸ਼ਨਾਂ 'ਚ ਨਹੀਂ ਗਿਆ, ਜਦ ਕਿ ਤੁਸੀਂ ਹਰ ਬੰਦੇ ਦੀ ਗਾਰੰਟੀ ਨਹੀਂ ਲੈ ਸਕਦੇ, ਪਰ ਫਿਰ ਵੀ ਨਹੀਂ ਗਿਆ। ਅਸੀਂ ਤਾਂ ਕਿਹਾ ਸੀ, ਅਸੀਂ ਸਿਰਫ ਸਾਡਾ ਕੋਸ਼ਿਸ਼ ਇਹ ਸੀ ਕਿ ਮੁੱਦਿਆਂ ਦੀ ਪੋਲਿਟਿਕਸ ਹੋਵੇ। ਪੰਜਾਬ ਦੇ ਲੋਕਾਂ ਨੂੰ ਉਦੋਂ ਵੀ ਕਿਹਾ ਸੀ, ਹੁਣ ਵੀ ਕਹਿ ਰਹੇ ਹਾਂ ਕਿ ਮੁੱਦਿਆਂ ਤੇ ਖੜੋ, ਇਮੋਸ਼ਨਲ ਹੋ ਕੇ ਜਾਂ ਲਾਗ ਡਾਟਾਂ ਕਰਕੇ ਜਾਂ ਕਿਸੇ ਹੋਰ ਰੀਜ਼ਨ ਕਰਕੇ ਵੋਟਾਂ ਨਾ ਪਾਇਆ ਕਰੋ। ਵੋਟਾਂ ਪਾਓ ਤਾਂ ਆਪਦੇ ਮੁੱਦਿਆਂ ਤੇ ਪਾਓ, ਫਿਰ ਵੇਖੋ ਕਿਵੇਂ ਕੰਮ ਹੁੰਦੇ ਨੇ। ਫਿਰ ਇਹ ਲੀਡਰ ਸਹੀ ਬਣਨਗੇ। ਸਪਲਾਈ ਤੇ ਡਿਮਾਂਡ ਦਾ ਜ਼ਮਾਨਾ ਹੈ, ਡਿਮਾਂਡ ਸਹੀ ਕਰੋਗੇ ਤਾਂ ਸਪਲਾਈ ਸਹੀ ਹੋਊਗੀ। ਔਰ ਡੈਮੋਕ੍ਰੇਸੀ ਦੇ ਵਿੱਚ ਲੀਡਰਾਂ ਦੀ ਡਿਮਾਂਡ ਤਾਂ ਸਭ ਤੋਂ ਵੱਡੀ ਡਿਮਾਂਡ ਹੋਣੀ ਚਾਹੀਦੀ ਹੈ ਸਾਡੀ, ਸਭ ਤੋਂ ਬੈਟਰ ਬੰਦਾ ਹੋਵੇ ਜਿਹਨੂੰ ਪਤਾ ਹੋਵੇ। ਸਾਡੇ ਇਹਨਾਂ ਲੀਡਰਾਂ ਨੂੰ ਇਹ ਨਹੀਂ ਪਤਾ, ਨੀਟ ਦਾ ਮਸਲਾ ਹੋਇਆ ਤਾਮਿਲਨਾਡੂ 'ਚ, ਸਾਡੇ ਪੰਜਾਬ ਵਾਲੇ ਬੋਲੇ? ਹੁਣ ਇਹ ਤਿੰਨ ਕਾਨੂੰਨ ਪਾਸ ਹੋਏ ਨੇ, ਨਵੇਂ ਕਾਨੂੰਨ ਹੋਏ ਆਏ ਜਿਹੜੇ, ਕਿੰਨੀਆਂ ਸਟੇਟਾਂ ਨੇ ਰੌਲਾ ਪਾਇਆ, ਪੱਛਮੀ ਬੰਗਾਲ ਨੇ ਪਾਇਆ, ਤਾਮਿਲਨਾਡੂ ਨੇ ਪਾਇਆ, ਅਸੀਂ ਬੋਲ ਹੀ ਨਹੀਂ ਰਹੇ, ਸਾਡੀ ਸਰਕਾਰ ਬੋਲ ਹੀ ਨਹੀਂ ਰਹੀ। ਕੀ ਅਸੀਂ ਉਸ ਸਰਕਾਰ ਤੋਂ ਪੁੱਛ ਰਹੇ ਹਾਂ ਕੁਝ? ਫੈਡਰਲਿਜ਼ਮ 'ਚ ਕੀ ਹੋ ਗਿਆ, ਕਿਤੇ ਪੁੱਛਿਆ ਉਹਦੇ ਕੋਲੋਂ? ਸਾਡਾ ਤਾਂ ਲੈ ਦੇ ਕੇ ਮਸਲਾ ਇਹ ਹੈ ਕਿ ਕੋਈ ਵੀ ਬਣੇ, ਸਾਨੂੰ ਕੋਈ ਪ੍ਰੋਬਲਮ ਨਹੀਂ, ਸਾਡੀ ਸਾਰਿਆਂ ਨਾਲ ਠੀਕ ਹੈ, ਠੀਕ ਹੈ, ਮੀਨ ਸਾਨੂੰ ਕਿਸੇ ਦੀ ਪ੍ਰੋਬਲਮ ਨਹੀਂ।
ਪਰ ਸਰਕਾਰ ਕਹਿੰਦੀ ਅਸੀਂ ਵਿਕਾਸ ਬਹੁਤ ਕਰ ਰਹੇ ਹਾਂ, ਪਿੱਛੇ ਵੀ ਦੇਖੀਏ, ਦੇਖੋ ਵਿਕਾਸ ਹੋ ਰਿਹਾ ਹੈਗਾ, ਵੱਡੀ ਜਿਹੜੀ ਲਾਈਨ ਲੰਘ ਰਹੀ ਆ, ਉਹ ਫਲਾਈਓਵਰ ਤਿਆਰ ਹੋ ਰਿਹਾ ਹੈਗਾ, ਪਰ ਉਹਦੇ ਸਾਹਮਣੇ ਪਾਸੇ ਜਿਹੜਾ ਇਹ ਬਿਲਕੁਲ ਦਰਿਆ।
ਉਹ ਜਿਹੜਾ ਉਹ ਵਿਕਾਸ ਹੈ, ਆ ਵਿਨਾਸ਼ ਹੈ।
ਉਹ ਵਿਕਾਸ ਬਿਨਾਂ ਤਾਂ ਚੱਲ ਜੂਗਾ, ਜਦ ਕਿ ਉਹ ਸੜਕ ਹੈ ਜਿਹਦੇ ਪੰਜਾਬ ਵਾਲਿਆਂ ਤੋਂ ਚੜ੍ਹਿਆ ਹੀ ਨਹੀਂ ਜਾਣਾ। ਇਹ ਪਤਾ ਨਹੀਂ ਕਿਸ ਮਕਸਦ ਲਈ ਬਣਾ ਰਹੇ ਨੇ, ਕਿਉਂਕਿ ਬਹੁਤ ਸੜਕਾਂ ਬਣ ਗਈਆਂ, ਸਾਨੂੰ ਇੰਨਿਆਂ ਦੀ ਲੋੜ ਨਹੀਂ, ਸਾਨੂੰ ਆ ਪਾਣੀ ਸੁਧਾਰੋ ਪਹਿਲਾਂ। ਸਾਡੇ ਹੋਰ ਬੜੇ ਮਸਲੇ ਹੈਗੇ ਨੇ, ਉਹ ਸੁਧਾਰੋ। ਕੀ ਅਸੀਂ ਉਹਦੇ ਤੇ ਕੁਝ ਕਰ ਰਹੀ ਹੈ ਗਵਰਨਮੈਂਟ? ਕਰ ਰਹੇ ਹੈ? ਪਤਾ ਹੀ ਨਹੀਂ, ਵਿਜ਼ਨ ਹੀ ਕੋਈ ਨਹੀਂਗਾ, ਕਰੂੰਗੇ ਨਹੀਂ ਕੁਝ। ਅਸੀਂ
ਪਰ ਮੁੱਖ ਮੰਤਰੀ ਤਾਂ ਕਹਿੰਦੇ ਪੰਜਾਬ ਲਈ ਸਾਡੀ ਸਰਕਾਰ ਨੇ ਪਿਛਲੇ 3 ਸਾਲਾਂ 'ਚ ਕਰ ਹੀ ਇੰਨਾ ਦਿੱਤਾ, ਪਰ ਕਹਿੰਦੇ ਕਰੀਏ ਕੀ, ਗੰਦ ਬਹੁਤ ਪਾਇਆ ਹੋਇਆ 75 ਸਾਲਾਂ ਦਾ।
ਦੇਖੋ, ਉਹਨਾਂ ਨੇ ਕਰਤਾ ਜਾਂ ਨਹੀਂ ਕਰਤਾ, ਇਹ ਲੋਕ ਬਿਹਤਰ ਜਾਣ ਸਕਦੇ ਨੇ, ਪਰ ਮੇਰੀ ਲੋਕਾਂ ਨੂੰ ਇੱਕੋ ਬੇਨਤੀ ਹੈ, ਕਿਉਂਕਿ ਅਸੀਂ ਕਿਸੇ ਪਾਰਟੀ ਵਿਸ਼ੇਸ਼ ਲਈ ਕਹੀਏ ਇਹ ਮਾੜਾ ਉਹ ਚੰਗਾ, ਇਹ ਸਾਡੀ ਪੋਜੀਸ਼ਨ ਨਹੀਂ ਗੀ। ਸਾਡਾ ਕਹਿਣ ਤੋਂ ਭਾਵ ਹੈ ਕਿ ਆਹ ਗਲਤ ਹੋ ਰਿਹਾ ਹੈ, ਔਰ ਗਲਤ ਹੋ ਰਿਹਾ ਦੇ ਵਿੱਚ ਜਿਹੜੀ ਮੌਜੂਦਾ ਸਰਕਾਰ ਹੁੰਦੀ ਉਹ ਸਭ ਤੋਂ ਵੱਡੀ ਜ਼ਿੰਮੇਦਾਰ ਹੁੰਦੀ, ਕਿਉਂਕਿ ਉਹਨਾਂ ਨੇ ਸਹੀ ਕਰ ਸਕਦੇ ਹੁੰਦੇ ਮੌਕੇ ਤੇ, ਉਹ ਨਹੀਂ ਕਰ ਰਹੇਗੇ। ਸੋ ਅਸੀਂ ਕਹਿੰਦੇ ਆ ਇਹ ਕਿਸੇ ਨੇ ਸਹੀ ਨਹੀਂ ਕੀਤਾ, ਇਸ ਲਈ ਸਹੀ ਨਹੀਂ ਕੀਤਾ ਕਿ ਤੁਸੀਂ ਆਪਦਾ ਮੁੱਦਾ ਨਹੀਂ ਬਣਾਇਆ। ਆ ਹੁਣੇ ਜੇ ਸੁਖਪਾਲ ਖਹਿਰਾ ਨੇ ਬਿਆਨ ਦਿੱਤਾ ਸੀ ਕਿ ਇੱਕ ਰਿਜ਼ਰਵੇਸ਼ਨ ਹੋਣੀ ਚਾਹੀਦੀ ਪੰਜਾਬੀਆਂ ਲਈ
ਜੀ, ਸੰਗਰੂਰ ਜਦੋਂ ਇਲੈਕਸ਼ਨਾਂ ਵੇਲੇ ਬੈਠ
ਇਲੈਕਸ਼ਨਾਂ ਦੇ ਵਿੱਚ ਕਿੰਨਾ ਰੌਲਾ ਪਾਤਾ ਸੀ ਕਈ ਲੋਕਾਂ ਨੇ, ਕਾਂਗਰਸ ਵਾਲਿਆਂ ਨੇ ਕਹਤਾ ਇਹ ਸਾਸੀ ਨਹੀਂ ਇਹਦੇ ਨਾਲ ਸਹਿਮਤ, ਕਹਿਤਾ ਸੀ ਨਾ ਇਹਨਾਂ ਦੇ ਨਹੀਂ ਸਹਿਮਤ ਕਹਿ ਗਿਆ ਸੀ ਉਹ।
ਪ੍ਰਧਾਨ ਕਹਿ ਗਏ ਸੀ, ਕਹਿੰਦੇ ਸੀ ਸਹਿਮਤ ਨਹੀਂ,
ਇਹਨਾਂ ਦੇ ਇੱਕ ਐਮਪੀ ਨੇ ਬਿਆਨ ਦਿੱਤਾ ਸੀ, ਬੰਨ ਵਾਲੇ ਐਮਪੀ ਨੇ, ਮਨੀਸ਼ ਤਿਵਾੜੀ ਨੇ ਚੰਡੀਗੜ੍ਹ, ਕਿ ਚੰਡੀਗੜ੍ਹ ਪੰਜਾਬ ਦਾ ਨਹੀਂ, ਇਹ ਇੰਡੀਪੈਂਡੈਂਟ ਹੋਣਾ ਚਾਹੀਦਾ। ਉਹਦੇ ਤੇ ਕਿਸੇ ਕਾਂਗਰਸੀ ਨੇ ਰੌਲਾ ਨਹੀਂ ਪਾਇਆ। ਕਿਉਂ? ਪੰਜਾਬ ਦਾ ਦਾਅਵਾ ਨਹੀਂਗਾ ਉਹਦੇ ਤੇ, ਹੈਗਾ ਨਾ? ਕਿਉਂ ਨਹੀਂ ਰੌਲਾ ਪਾਇਆ? ਕਿਉਂਕਿ ਉਹਨਾਂ ਨੂੰ ਲੱਗਿਆ ਜਿਹਦੇ ਤੇ ਰੌਲਾ ਪਾਇਆ ਕਿ ਪ੍ਰਵਾਸੀ ਭਰਾ ਸਾਡੇ ਖਿਲਾਫ ਨਾ ਹੋ ਜਾਣ। ਤੇ ਦੂਜੀ ਗੱਲ ਚੰਡੀਗੜ੍ਹ ਵਾਲੀ ਤੇ ਉਹਨਾਂ ਨੂੰ ਪਤਾ ਇਹਦੇ ਖਿਲਾਫ ਤਾਂ ਕੋਈ ਹੈ ਹੀ ਨਹੀਂਗਾ, ਇਹਦੇ ਤੇ ਕਿਹੜਾ ਕੋਈ ਵੋਟ ਪੈਣੀ ਹੈ। ਉਹਨੇ ਆਰਾਮ ਨਾਲ ਬੋਲਤਾ, ਬਾਕੀਆਂ ਨੇ ਪਰਵਾਹ ਨਹੀਂ ਕੀਤੀ। ਤਾਂ ਬੰਦਿਓ ਰੱਬ ਦਿਓ, ਇਹ ਤੁਹਾਡੇ ਮੁੱਦੇ ਨੇ, ਜੇ ਤੁਸੀਂ ਇਹਦੇ ਤੇ ਵੋਟ ਜਾਂ ਤੁਸੀਂ ਚੋਟ ਕਰੋਗੇ ਇਹਨਾਂ ਨੂੰ, ਫੇਰ ਹੀ ਇਹ ਤੁਹਾਡਾ ਮੁੱਦਾ ਇਹਨਾਂ ਦਾ ਮੁੱਦਾ ਬਣੂਗਾ ਫੇਰ ਹੀ ਤੁਹਾਡਾ ਮਸਲਾ ਹੱਲ ਹੋਊਗਾ।
ਜੀ,
ਇਸੇ ਲਈ ਅਸੀਂ ਉਦੋਂ ਵੀ ਕਿਹਾ ਸੀ, ਅਸੀਂ ਹੁਣ ਵੀ ਕਹਿ ਰਹੇ ਹਾਂ ਤੇ ਅੱਗੇ ਵੀ ਕਵਾਂਗੇ ਕਿ ਮੁੱਦਿਆਂ ਤੇ ਖੜੋ, ਮੁੱਦਿਆਂ ਤੇ ਪੋਲਿਟਿਕਸ ਕਰਵਾਓ। ਕਰਵਾਉਣੀ ਇਸ ਲਈ ਕਿ ਲੋਕ ਜੋ ਚਾਹੁੰਦੇ ਨੇ ਰਾਜਨੀਤੀ ਉਸੇ ਤੇ ਹੁੰਦੀ ਹੈ। ਤੁਸੀਂ ਇਕੱਠੇ ਹੋਵੋ, ਬੋਲੋ ਇਕੱਠੇ ਹੋ ਕੇ। ਕਿਸਾਨੀ 'ਚ ਆਪਾਂ ਸੈਂਟਰ ਨੂੰ ਮਨਾ ਲਿਆ ਤੇ ਆਪਦੀ ਸਟੇਟ ਨੂੰ ਨਹੀਂ ਮਨਾ ਸਕਦੇ? ਇਕੱਠੇ ਤਾਂ ਹੋਵੋ। ਅਸੀਂ ਮੁੱਦਿਆਂ ਤੇ ਪੋਲਿਟਿਕਸ ਨਹੀਂ ਕਰਦੇ।
ਬਿਲਕੁਲ। ਤਾਂ ਅਮਿਤੋਜ ਮਾਨ ਸਾਡੇ ਨਾਲ ਮੌਜੂਦ ਸੀਗੇ, ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਉਹਨਾਂ ਨੇ ਬੜੀ ਵਧੀਆ ਗੱਲ ਕਹੀ ਆ ਪੰਜਾਬ ਦੇ ਲੋਕਾਂ ਨੂੰ ਕਿ ਜੇਕਰ ਮਸਲੇ ਹੱਲ ਕਰਾਉਣੇ ਆ ਤਾਂ ਜਾਗਣਾ ਪਊ, ਉੱਠਣਾ ਪਊ, ਆਵਾਜ਼ ਚੁੱਕਣੀ ਪਊ ਤੇ ਮੁੱਦਿਆਂ ਦੀ ਰਾਜਨੀਤੀ ਸਾਨੂੰ ਕਰਨੀ ਪੈਣੀ ਹੈ। ਕੈਮਰਾਮੈਨ ਸਾਥੀ ਹਰਪ੍ਰੀਤ ਸਿੰਘ ਦੇ ਨਾਲ ਮੈਂ ਰਾਜਦੀਪ ਸਿੰਘ ਭੁੱਲਰ, ਬੁੱਢਾ ਦਰਿਆ।